ਦინानगर ਮਕੌੜਾ ਪਤਨ ਰਾਵੀ ਦਰਿਆ ਦੇ ਵਿੱਚ ਪਏ 파ੜ ਨੇ 200 ਤੋਂ ਵੱਧ ਪਿੰਡਾਂ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ ਮਕੌੜਾ ਪਤਨ ਰਾਵੀ ਦਰਿਆ ਦੇ ਨਾਲ ਲੱਗਦੇ ਕਈ ਪਿੰਡਾਂ ਦੇ ਅੰਦਰ ਤਬਾਹੀ ਦਾ ਮੰਜ਼ਰ جاری ਹੈ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਲੋਕਾਂ ਦਾ ਕਹਿਣਾ ਹੈ ਕਿ ਰਾਵੀ ਦਰਿਆ ਨੇ ਪਿੰਡਾਂ ਦੇ ਨਕਸ਼ੇ ਹੀ ਬਦਲ ਦਿੱਤੇ ਨੇ ਜਿੱਥੇ ਕਦੇ ਰਸਤੇ ਹੁੰਦੇ ਸੀ ਉੱਥੇ ਹੁਣ ਵਗ ਰਿਹਾ ਦਰਿਆ ਖੇਤ ਤੇ ਰਾਸਤੇ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ ਕੋਈ ਪਤਾ ਨਹੀਂ ਲੱਗਦਾ ਪਿਆ ਹੈ ਕਿ ਖੇਤ ਕਿੱਧਰ ਨੇ ਤੇ ਰਹਾ ਕਿੱਧਰ ਨੇ ਦਰਿਆ ਕਿਸ ਪਾਰ ਵਗਦਾ ਪਿਆ ਹੈ ਹਰ ਪਾਸੇ ਤਬਾਹੀ ਹੀ ਤਬਾਹੀ ਦਿਖਾਈ ਦਿੰਦੀ ਪਈ ਹੈ ਪਤਾ ਨਹੀਂ ਇਸ ਨੁਕਸਾਨ ਦੀ ਪਰਪਾਈ ਕਿਸ ਤਰ੍ਹਾਂ ਹੋਵੇਗੀ ਭਾਜੀ ਬਹੁਤ ਜ਼ਿਆਦਾ ਮਾੜਾ ਹਾਲ ਐ ਇਥੋਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਐ ਕਈਆਂ ਨੂੰ ਰੋਟੀ ਵੀ ਨਹੀਂ ਜੁੜਦੀ ਪੀ ਇੰਨੇ ਵਿਚਾਰਿਆਂ ਦੇ ਗਰੀਬਾਂ ਦੇ ਨੰਗਰ-ਨੁਗਰ ਰੁੜ ਗਏ ਕਈ ਲਾਸ਼ਾਂ ਲੋਸ਼ਾਂ ਕੋਈ ਹੋਣਾ ਕੁਝ ਬੜਾ ਕੁਝ ਹੋਇਆ ਹੈ ਇੱਥੋਂ ਅਸੀਂ ਕੋਈ ਨਹੀਂ ਆ ਰਹੀ ਰਸਤਾ ਇੰਨਾ ਕੁ ਟੁੱਟਿਆ ਪਿਆ ਰਹੀਂ ਆਏ ਹੋਇਆ ਇੱਥੇ ਬਹੁਤ ਜ਼ਿਆਦਾ ਰਸਤਾ ਟੁੱਟਿਆ ਹੋਇਆ ਤੇ ਇਹ ਤੁਸੀਂ ਵੀ ਭਾਈ ਇਹ ਨਕਸ਼ਾ ਬਦਲ ਗਿਆ ਕਹਿੰਦੇ ਪੈਲ ਟੁੱਟ ਗਿਆ ਬਹੁਤ ਜ਼ਿਆਦਾ ਭਾਈ ਇਹ ਪਲਸਾ ਤੁਹਾਡੇ ਮਗਰ ਹੈ ਸਾਰਾ ਟੁੱਟਿਆ ਹੋਇਆ ਇੰਨਾ ਕੁ ਪਾਣੀ ਆਇਆ ਹੋਇਆ ਕੁਛ ਵੀ ਕੱਖਣਾ ਤੇ ਸ਼ੂਟਿੰਗ ਕਰਨ ਲੋਕੀ ਆਉਂਦੇ ਰਹੇ ਤੇ ਹੁਣ ਤਾਂ ਬਹੁਤ ਹੀ ਮਾੜਾ ਹਾਲ ਹੋਇਆ ਹੋਇਆ ਸਿੰਘਮ ਮੈਂ ਦਿਨਾਂਗਰ ਤੋਂ ਬਲੋਗ ਕਰਦਾ ਪਰ ਕਿਆਂ ਦਾ ਮਤਲਬ ਕਿ ਅਸੀਂ ਆਹੀ ਆਂਦੇ ਸੀ ਇੱਧਰ ਆਪਣੇ ਘੁੰਮ ਫਿਰਨ ਆਂਦੇ ਸੀ ਇੱਧਰ ਇਹ ਸਾਡਾ ਬਹੁਤ ਵਧੀਆ ਨਕਸ਼ਾ ਬਣਾ ਰਹੇ ਹਾਂ ਘੁੰਮ ਫਿਰਨ ਆਂਦੇ ਸੀ ਰੋੜਾ ਦੇਖਣ ਨੂੰ ਦਿਲ ਨਹੀਂ ਕਰੇ ਕਿ ਤਾਂ ਹੁਣ ਇੱਧਰ ਦੇਖੋ ਕੀ ਹਾਲਾਤ ਹੋ ਗਏ ਦਿੰਦੇ ਆਈਂ ਦੇਖੇ ਕਿਨੇ ਆ ਪੂਰੇ ਕਿੱਧਰ ਦੁਨੀਆ ਦੇ ਕੀ ਹਾਲਾਤ ਹੋ ਗਏ ਕੀ ਨਹੀਂ ਰਸਤੇ ਵੀ ਚੰਗੇ ਭਲੇ ਸੀ ਪਰ ਰਸਤੇ ਵੀ ਬਲੋਗ ਉਦਾਂ ਹੀ ਹੋ ਗਏ ਬਲਕਿ ਸਾਨੂੰ ਪ੍ਰੋਬਲਮ ਆ ਰਹੀ ਇੱਧਰ ਦੇਖੋ ਹੁਣ ਕਿੰਨੇ ਕਿੰਨਾ ਪਾਣੀ ਆ ਕੀ ਆ ਬਲਕਿ ਸਾਰਾ ਕੁਝ ਹੋ ਗਿਆ ਕੋਈ ਸਰਕਾਰ ਨਹੀਂ ਇੱਥੇ ਆਏਗੀ ਰਾਹ ਰੋੜ ਰੁੜ ਗਿਆ ਸਭ ਕੁਝ ਰੁੜ ਗਿਆ ਕੋਈ ਸਰਕਾਰ ਨਹੀਂ ਇੱਥੇ ਆਏਗੀ ਮਤਲਬ ਕਿ ਕਾਂਗਰਸ ਹੋ ਗਈ ਭਾਜਪਾ ਹੋ ਗਈ ਛਾੜੂ ਵਾਲੇ ਹੋ ਗਈ ਕੋਈ ਕਾਂਗਰਸ ਇੱਥੇ ਨਹੀਂ ਆ ਰਹੀ ਇੱਥੇ ਤੇ ਆਣ ਕੇ ਕਿਨੂੰ ਰੋਟੀ ਪਣੀ ਤਾਂ ਪ੍ਰਬੰਧ ਕੀਤਾ ਹੀ ਹੈ ਲੋਕੀ ਭੁੱਖੇ ਮਰੇਗੇ ਇੱਧਰ ਮੇਰਾ ਨਾਮ ਰਸਪਾਲ ਸਿੰਘ ਮੋੜਾ ਮਕੋੜਾ ਪਿੰਡ ਦਾ ਨਵਾਸੀ ਆ ਇਹ ਦੇਖੋ ਜੀ ਤੁਸੀਂ ਜਦੋਂ ਆਪਾਂ ਇੱਥੇ ਆਉਂਦੇ ਸੀ ਨਾ ਬਹੁਤ ਵਧੀਆ ਸੀਗਾ ਰਸਤਾ ਸੀਗਾ ਸਭ ਆਣ ਜਾਣ ਨੂੰ ਤੇ ਇਸ ਵੇਲੇ ਦੇਖੋ ਤਵਾਹੀ ਕਰ ਸਕੀ ਦਰਿਆ ਨੇ ਤਵਾਹੀ ਕਰਤੀ ਇੱਥੋਂ ਆਪਣੇ ਪਾੜ ਪਾਤ ਆ ਇਹ ਪੂਰਾ ਆਪਣਾ ਰੈਸਟੋਰੈਂਟ ਜਿਹੜਾ ਸੀਗਾ ਖਤਮ ਹੋ ਗਿਆ ਇਹ ਬਹੁਤ ਵਧੀਆ ਇਹ ਘੁੰਮਣ ਫਿਰਨੂ ਜਗਾ ਬਣੀ ਸੀ ਪਰ ਇਹ ਕੁਦਰਤ ਦੀ ਮਾਰ ਹੈ ਜੀ ਕਿ ਇਹਦੇ ਵਿੱਚ ਕਿਸੇ ਇਨਸਾਨ ਦਾ ਹੱਥ ਤਾਂ ਹੈ ਨਹੀਂ ਠੀਕ ਹੈ ਜੀ ਇਹ ਤੇ ਕੁਦਰਤ ਨੂੰ ਬਹੁਤ ਮਾਰ ਮਾਰੀ ਹੈ ਪਿੰਡ ਮਕੋੜੇ ਦੇ ਵਿੱਚ ਵੀ ਬਹੁਤ ਹਾਲਾਤ ਮਾੜੇ ਨੇ ਜੀ ਨਕਸ਼ਾ ਬਦਲਦਾ ਪੂਰਾ ਨਕਸ਼ਾ ਬਦਲਦਾ ਸਾਰੇ ਇਧਰੋਂ ਪਿੰਡ ਦਾ ਦਰਿਆਣ ਰਸਤਾ ਬਦਲਿਆ ਤੇ ਘਰਾਂ ਦੇ ਵਿੱਚ ਵੀ ਜਾ ਕੇ ਦੇਖੋ ਕਈਆਂ ਦੇ ਲੋਕਾਂ ਦੇ ਤਾਂ ਬਿਸਤਰ ਹੀ ਨਹੀਂ ਬਚੇ ਰੋਟੀ ਪਕਾਉਣ ਲਈ ਕੋਈ ਥਾਂ ਨਹੀਂ ਬਚੀ ਸਭ ਇੱਕਦਮ ਬਰਬਾਦ ਹੋ ਗਏ ਪੂਰੇ ਤਰ੍ਹਾਂ